ਇਹ ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ ਚੇਤਨ ਕਸ਼ਯਪ। ਤਾਂ ਇੱਕ ਵਾਰ ਮੁੜ ਤੋਂ ਜਿਹੜਾ ਉਹ BLACKOUT ਹੈ ਹੁਸ਼ਿਆਰਪੁਰ ਦੇ ਵਿੱਚ ਹੋ ਚੁੱਕਿਆ। ਤਾਂ LIVE ਤਸਵੀਰਾਂ ਤੁਹਾਡੇ ਨਾਲ ਅਸੀਂ ਹੁਣ ਸਾਂਝੀਆਂ ਕਰਨ ਜਾ ਰਹੇ ਹਾਂ ਇੱਕ ਵਾਰ ਮੁੜ ਤੋਂ ਹੁਸ਼ਿਆਰਪੁਰ ਸ਼ਹਿਰ ਤੋਂ। ਤਾਂ LIVE ਤਸਵੀਰਾਂ ਅਸੀਂ ਤੁਹਾਨੂੰ ਹੁਸ਼ਿਆਰਪੁਰ ਸ਼ਹਿਰ ਦੀਆਂ ਦਿਖਾ ਰਹੇ ਹਾਂ। ਹੁਸ਼ਿਆਰਪੁਰ ਸ਼ਹਿਰ ਹੀ ਨਹੀਂ ਬਲਕਿ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਇੱਕ ਵਾਰ ਮੁੜ ਤੋਂ ਜਿਹੜਾ ਉਹ BLACKOUT ਹੋ ਚੁੱਕਿਆ ਹੈ ਹੁਸ਼ਿਆਰਪੁਰ ਜ਼ਿਲ੍ਹੇ ਭਰ ਦੇ ਵਿੱਚ। ਤਾਂ ਇਹ LIVE ਤਸਵੀਰਾਂ ਜਿਹੜੀਆਂ ਹੁਸ਼ਿ- ਤੁਹਾਨੂੰ ਅਸੀਂ ਅਦਾਰਾ HoshiarpurNews channel ਦੇ ਮਾਧਿਅਮ ਰਾਹੀਂ ਦਿਖਾ ਰਹੇ ਹਾਂ, ਕਿਉਂਕਿ ਬੀਤੀ ਰਾਤ ਜਿਸ ਤਰ੍ਹਾਂ ਦੇ ਹਾਲਾਤ ਦੇਸ਼ ਭਰ ਦੇ ਵਿੱਚ ਬਣੇ ਸਨ, ਖਾਸ ਕਰਕੇ ਜੰਮੂ ਕਸ਼ਮੀਰ ਅਤੇ ਪੰਜਾਬ, ਇਹ ਦੋ ਇਹ, ਸਟੇਟਾਂ ਦੇ ਵਿੱਚ ਇਹਨਾਂ ਦੋ ਥਾਵਾਂ ਤੇ ਜਿਸ ਤਰ੍ਹਾਂ ਦੇ ਹਾਲਾਤ ਬਣੇ ਸੀ ਉਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਤਾਂ ਇੱਕ ਵਾਰ ਮੁੜ ਤੋਂ ਜਿਹੜਾ ਹੁਣ ਉਹ BLACKOUT ਹੋ ਚੁੱਕਿਆ ਹੈ। ਅੱਠ ਵਜੇ ਦਾ ਠੀਕ ਅੱਠ ਵਜੇ ਅੱਠ ਅੱਠ ਸਵਾ ਅੱਠ ਵਜੇ ਦਾ ਜਿਹੜਾ ਉਹ ਇਹ ਸਮਾਂ ਦਿੱਤਾ ਗਿਆ ਸੀ, ਤਾਂ ਅੱਠ ਵੱਜਦੇ ਆ ਸਾਰੀ ਸਵਾ ਅੱਠ ਦੇ ਕਰੀਬ ਦਾ ਸਮਾਂ ਹੁੰਦਿਆਂ ਸਾਰੀ ਜਿਹੜਾ ਉਹ ਜ਼ਿਲ੍ਹੇ ਭਰ ਦੇ ਵਿੱਚ BLACKOUT ਹੋ ਚੁੱਕਿਆ ਹੈ। ਤਾਂ ਇਸ ਤੋਂ ਬਾਅਦ ਜੇਕਰ ਆਪਾਂ ਸਵੇਰ ਸਮੇਂ ਦੀ ਗੱਲ ਕਰੀਏ ਤਾਂ ਜਿਵੇਂ ਕਿ ਬੀਤੀ ਦੇਰ ਰਾਤ ਵੀ ਜਦੋਂ ਅਹ, ਅਚਨਚੇਤ BLACKOUT ਕੀਤਾ ਗਿਆ ਸੀ ਤਾਂ ਉਸ ਵਕਤ ਵੀ deputy commissioner Hoshiarpur madam Ashika Jain ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਇੰਡੀਅਨ ਏਅਰ ਫੋਰਸ ਦੀਆਂ ਹਦਾਇਤਾਂ ਅਹ, ਤੋਂ ਬਾਅਦ ਉਹਨਾਂ ਵੱਲੋਂ ਇਹ ਫੈਸਲਾ ਲਿਆ ਗਿਆ ਸੀ। ਤਾਂ ਇੰਡੀਅਨ ਏਅਰ ਫੋਰਸ ਦੀਆਂ ਹਦਾਇਤਾਂ ਤੋਂ ਬਾਅਦ ਹੀ ਅੱਜ ਅੱਜ ਵੀ ਇਹੀ ਫੈਸਲਾ ਲਿਆ ਹੋਵੇਗਾ ਤੇ ਅਗਲੇ ਹੁਕਮਾਂ ਤੱਕ ਇਹ ਜਿਹੜਾ BLACKOUT ਇਸੇ ਤਰ੍ਹਾਂ ਜਾਰੀ ਰਹੇਗਾ, ਕਿਉਂਕਿ ਲਗਾਤਾਰ ਜੋ ਦੁਸ਼ਮਣ ਦੇਸ਼ ਹੈ ਪਾਕਿਸਤਾਨ ਹੈ ਆਪਣੇ ਨਾਪਾਕ ਇਰਾਦਿਆਂ ਨੂੰ ਅੰਜਾਮ ਦੇਣ ਤੋਂ ਪਿੱਛੇ ਨਹੀਂ ਹਟ ਰਿਹਾ ਹੈ। ਰਾਤ ਦੇ ਵਕਤ ਉਸ ਵੱਲੋਂ ਜਿਹੜੀ ਦੁਰਵਰਤੋਂ ਕੀਤੀ ਜਾ ਰਹੀ ਹੈ, ਰਾਤ ਦੇ ਵਕਤ ਉਸ ਵੱਲੋਂ ਆਪਣੇ ਨਾਪਾਕ ਇਰਾਦਿਆਂ ਨੂੰ ਅੰਜਾਮ ਦੇਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਬੀਤੀ ਰਾਤ ਵੀ ਕਾਫੀ ਜ਼ਿਆਦਾ ਜਿਹੜੀਆਂ ਉਹ ਵੀਡੀਓਜ਼ ਆ ਹੁਸ਼ਿਆਰਪੁਰ ਜ਼ਿਲ੍ਹੇ ਚੋਂ ਸਾਹਮਣੇ ਆਈਆਂ ਸਨ, ਖਾਸ ਕਰ ਹੁਸ਼ਿਆਰਪੁਰ ਦੇ ਉੱਚੀ ਬਸੀ ਤੋਂ, ਤਾਂ ਉਸ ਤੋਂ ਬਾਅਦ ਪਠਾਨਕੋਟ ਤੋਂ ਪਠਾਨਕੋਟ ਏਅਰਬੇਸ ਨੂੰ ਜਿਹੜਾ ਉਹ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਪਾਕਿਸਤਾਨ ਵੱਲੋਂ। ਜੇਕਰ ਆਪਾਂ ਹੁਸ਼ਿਆਰਪੁਰ ਦੇ ਕਸਬਾ ਉੱਚੀ ਬਸੀ ਦੀ ਗੱਲ ਕਰੀਏ, ਜੋ ਕਿ ਹੁਸ਼ਿਆਰਪੁਰ ਤੋਂ ਦਸੂਹਾ ਤੇ ਮੁਕੇਰੀਆਂ ਦੇ ਵਿਚਕਾਰ ਹੈ, ਦਸੂਹਾ ਤੇ ਮੁਕੇਰੀਆਂ ਦੇ ਵਿਚਕਾਰ ਹੈ ਕਸਬਾ ਉੱਚੀ ਬਸੀ, ਤਾਂ ਉੱਥੇ ਇੱਕ ਮਿਲਟਰੀ ਜ਼ੋਨ ਹੈ, ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣਦਾ ਹੈ। ਤਾਂ ਉਸ ਥਾਂ ਨੂੰ ਪਹਿਲਾਂ ਰਾਤ ਸਾਢੇ ਦਸ ਗਿਆਰਾਂ ਵਜੇ ਦੇ ਕਰੀਬ ਪਾਕਿਸਤਾਨ ਵੱਲੋਂ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਫਿਰ ਸਵੇਰੇ ਚਾਰ ਵਜੇ ਇੱਕ ਵਾਰ ਮੁੜ ਤੋਂ ਜਿਵੇਂ ਕਿ ਉੱਥੇ ਇਹ ਮੀਡੀਆ ਅ, ਮੁਤਾਬਕ ਕਿ ਉੱਥੇ ਸਵੇਰੇ ਚਾਰ ਵਜੇ ਮੁੜ ਤੋਂ ਜਿਹੜੀ ਉੱਥੇ ਇਹ ਡਰੋਨ ਹਮਲੇ ਜਾਂ ਮਿਜ਼ਾਈਲਾਂ ਰਾਹੀਂ ਜਿਹੜਾ ਉਸ ਥਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਗਈ ਸੀ। ਤਾਂ ਭਾਰਤੀ ਫੌਜਾਂ ਨੇ ਬੜੀ ਇਹ ਬਹਾਦਰੀ ਦੇ ਨਾਲ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਸੀ ਤੇ ਲਗਭਗ ਪਿਛਲੇ ਚੌਵੀ ਘੰਟਿਆਂ ਦੇ ਵਿੱਚ, ਚੌਵੀ ਘੰਟਿਆਂ ਦੇ ਵੀ ਘੱਟ ਸਮੇਂ ਤੋਂ ਤਕਰੀਬਨ ਵੀਹ ਤੋਂ ਬਾਈ ਘੰਟਿਆਂ ਦੇ ਵਿੱਚ ਜਿਹੜਾ ਭਾਰਤੀ ਫੌਜਾਂ ਨੇ ਪਾਕਿਸਤਾਨ ਦੀਆਂ ਅਨੇਕਾਂ ਹੀ ਮਿਜ਼ਾਈਲਾਂ ਅਤੇ ਪੰਜਾਹ ਦੇ ਕਰੀਬ ਪੰਜਾਹ ਦੇ ਕਰੀਬ ਜਿਹੜੇ ਉਹਨਾਂ ਦੇ ਡਰੋਨ ਹੈ ਉਹ ਹੇਠਾਂ ਨੂੰ ਸੁੱਟੇ ਸਨ। ਜਿਵੇਂ ਕਿ ਇੱਕ ਭਾਜੀ ਕਹਿ ਰਹੇ ਨੇ, ਇਹ ਟਾਵਰਾਂ ਦੀਆਂ ਲਾਈਟਾਂ ਬੰਦ ਕਰਵਾਓ ਜੀ। ਅੱਜ ਹੀ ਇਹ ਮਾਮਲਾ ਜਿਹੜਾ ਡਿਪਟੀ ਕਮਿਸ਼ਨਰ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਸੀ, ਤਾਂ ਕੱਲ੍ਹ ਤੋਂ ਹੀ ਉਹ ਇਸ ਤੇ ਕੰਮ ਕਰ ਰਹੇ ਸੀ ਤੇ ਜਿਹੜੇ ਕੰਸਰਨ ਡਿਪਾਰਟਮੈਂਟ ਉਸ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ। ਤਾਂ ਮੇਰੇ ਜਿਸ ਥਾਂ ਤੇ ਮੈਂ ਖੜਾ ਤਾਂ ਇੱਥੇ ਵੀ ਬਿਲਕੁਲ ਸਾਹਮਣੇ ਟਾਵਰ ਲੱਗਾ ਹੋਇਆ ਤੇ ਉਸ ਦੀਆਂ ਲਾਈਟਾਂ ਜਿਹੜੀਆਂ ਅੱਜ ਉਹ ਬੰਦ ਨਜ਼ਰ ਆ ਰਹੀਆਂ ਨੇ। ਤਾਂ ਪਰੰਤੂ ਜੇਕਰ ਕਿਤੇ ਇਹ ਲਾਈਟਾਂ ਚੱਲ ਵੀ ਰਹੀਆਂ ਨੇ ਤਾਂ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਬੇਨਤੀ ਹੈ, ਕਿਉਂਕਿ ਅਦਾਰਾ ਹੁਸ਼ਿਆਰਪੁਰ ਨਿਊਜ਼ ਨੂੰ ਅਦਾਰਾ ਹੁਸ਼ਿਆਰਪੁਰ ਨਿਊਜ਼ ਬੜੀ ਪ੍ਰਮੁੱਖਤਾ ਦੇ ਨਾਲ ਇਸ ਇਹਨਾਂ ਖਬਰਾਂ ਨੂੰ ਨਸ਼ਰ ਕਰਦਾ, ਤਾਂ ਉੱਥੇ ਜੇਕਰ ਆਪਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲ ਕਰੀਏ ਤਾਂ ਉਹ ਵੀ ਬੜੀ ਪ੍ਰਮੁੱਖਤਾ ਦੇ ਨਾਲ ਅਦਾਰਾ ਹੁਸ਼ਿਆਰਪੁਰ ਨਿਊਜ਼ ਨੂੰ ਵੇਖਦੇ ਨੇ। ਤਾਂ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਵੈਸੇ ਤਾਂ ਅੱਜ ਸਾਡੇ ਜਿਸ ਥਾਂ ਤੋਂ ਮੈਂ ਲਾਈਵ ਕਰ ਰਿਹਾ ਉੱਥੇ ਬਿਲਕੁਲ ਟਾਵਰ ਹੈ ਇੱਕ ਸਾਹਮਣੇ ਵੱਡਾ ਸਾਰਾ, ਤਾਂ ਉੱਥੇ ਅੱਜ ਲਾਈਟਾਂ ਟਾਵਰ ਤੇ ਜਿਹੜੀ ਉਹ ਬੰਦ ਨੇ, ਪਰੰਤੂ ਜੇਕਰ ਕਿਤੇ ਚੱਲੀਆਂ ਵੀ ਹੋਈਆਂ ਨੇ ਤਾਂ ਉਹਨਾਂ ਦਾ ਜਿਹੜਾ ਗੰਭੀਰ ਨੋਟਿਸ ਹੈ ਉਹ ਜ਼ਰੂਰ ਲਿਆ ਜਾਵੇ। ਤਾਂ ਜਿਵੇਂ ਕਿ ਅਸੀਂ ਗੱਲ ਕਰ ਰਹੇ ਸੀ ਕਿ ਪਿਛਲੇ ਚੌਵੀ ਘੰਟਿਆਂ ਚੌਵੀ ਘੰਟੇ ਦੇ ਵੀ ਘੱਟ ਸਮਿਆਂ ਤੋਂ, ਯਾਨੀ ਕਿ ਵੀਹ ਤੋਂ ਬਾਈ ਘੰਟਿਆਂ ਦੇ ਵਿਚਕਾਰ ਭਾਰਤੀ ਫੌਜ ਵੱਲੋਂ ਜਿਹੜਾ ਇਹ ਪਾਕਿਸਤਾਨ ਦੇ ਘੱਟੋ ਘੱਟ ਪੰਜਾਹ ਦੇ ਕਰੀਬ ਜਿਹੜੇ ਡਰੋਨ ਉਹ ਅਸਮਾਨ ਦੇ ਵਿੱਚ ਹੀ ਨਸ਼ਟ ਕੀਤੇ ਗਏ ਨੇ, ਮਿਜ਼ਾਈਲਾਂ ਨਸ਼ਟ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਪਾਕਿਸਤਾਨ ਦੇ ਦੋ ਏਅਰ ਜੈਟ ਜਿਹੜੇ ਉਹ ਨਸ਼ਟ ਕੀਤੇ ਗਏ ਨੇ। ਤਾਂ ਇੱਕ ਥਾਂ ਤੋਂ ਤਾਂ ਇਸ ਤਰ੍ਹਾਂ ਦੀ ਖਬਰ ਆਈ ਸੀ ਕਿ ਜਦੋਂ ਏਅਰ ਜੈਟ ਨੂੰ ਜਿਹੜਾ ਉਹ ਨਸ਼ਟ ਕੀਤਾ ਗਿਆ ਤਾਂ ਉਸ ਦਾ ਪਾਇਲਟ ਹੈ ਜਿਹੜਾ ਉਹ ਹੱਥ ਆਇਆ ਹੈ ਭਾਰਤੀ ਫੌਜ ਤੇ, ਤਾਂ ਹੋ ਸਕਦਾ ਉਸ ਤੋਂ ਵੀ ਪੁੱਛਗਿੱਛ ਹੋਵੇਗੀ। ਪਰੰਤੂ ਦੂਜੇ ਪਾਸੇ ਜੇਕਰ ਆਪਾਂ ਪਾਕਿਸਤਾਨ ਦੀ ਗੱਲ ਕਰੀਏ ਤਾਂ ਜਿਵੇਂ ਰਾਤ ਦਾ ਹਨੇਰਾ ਹੁੰਦਾ ਹੈ ਜਾਂ ਜਿਵੇਂ ਹਨੇਰਾ ਹੁੰਦਾ ਤਾਂ ਪਾਕਿਸਤਾਨ ਮੁੜ ਤੋਂ ਆਪਣੇ ਨਾਪਾਕ ਇਰਾਦਿਆਂ ਨੂੰ, ਆਪਣੇ ਘਟੀਆ ਇਰਾਦਿਆਂ ਨੂੰ ਅੰਜਾਮ ਦੇਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੰਦਾ ਹੈ। ਤੇ ਉਸ ਤੋਂ ਇਲਾਵਾ ਹੁਣੇ ਹੀ ਇੱਕ ਜੋ ਮੀਡੀਆ ਵੱਡੇ ਮੀਡੀਆ ਅਦਾਰਿਆਂ ਤੇ ਜੋ ਖਬਰ ਚੱਲ ਰਹੀ ਹੈ ਕਿ ਬਠਿੰਡਾ ਏਅਰ ਬੇਸ ਤੇ ਜਿਹੜਾ ਹਮਲਾ ਹੋਇਆ ਤੇ ਬਠਿੰਡਾ ਦੇ ਵਿੱਚ ਹਮਲੇ ਤੋਂ ਦੌਰਾਨ ਇਹ ਦੋ ਵਿਦਿਆਰਥੀਆਂ ਦੀ ਮੌਤ ਵੀ ਹੋਈ ਹੈ। ਤਾਂ ਇਹ ਵੀ ਜਿਹੜੀਆਂ ਖਬਰਾਂ ਜਿਹੜੀਆਂ ਉਹ ਵੱਡੇ ਨਿਊਜ਼ ਚੈਨਲਾਂ ਤੇ ਚੱਲ ਰਹੀਆਂ ਨੇ। ਤਾਂ ਲਗਾਤਾਰ ਦੱਸਣ ਦਾ ਮਤਲਬ ਇਹ ਹੈ ਕਿ ਰਾਤ ਹੁੰਦਿਆਂ ਸਾਰ ਹੀ ਪਾਕਿਸਤਾਨ ਹੈ ਜਿਹੜਾ ਆਪਣੇ ਨਾਪਾਕ ਇਰਾਦਿਆਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਸ਼ੁਰੂ ਕਰ ਦਿੰਦਾ ਹੈ। ਤਾਂ ਇੱਕ ਲਾਈਟ ਸ਼ਾਇਦ ਤੁਹਾਨੂੰ ਦਿਖਾਈ ਦਿੱਤੀ ਹੋਵੇਗੀ ਇੱਥੋਂ ਲੰਘਦੀ ਹੋਈ, ਤਾਂ ਇਹ ਟ੍ਰੇਨ ਦੀ ਲਾਈਟ ਹੈ। ਤਾਂ ਮੈਨੂੰ ਲੱਗਦਾ ਹੈ ਕਿ ਸਾਡੀਆਂ ਕੇਂਦਰੀ ਗ੍ਰਹਿ ਵਿਭਾਗ ਨੂੰ ਜਿਹੜਾ ਇਹਨਾਂ ਨੂੰ ਵੀ ਸਖਤ ਹਦਾਇਤਾਂ ਜਾਰੀ ਕਰਨੀਆਂ ਚਾਹੀਦੀਆਂ ਨੇ, ਜਿਵੇਂ ਵਹੀਕਲਾਂ ਦੀਆਂ ਲਾਈਟਾਂ ਬੰਦ ਕਰਵਾਈਆਂ ਜਾਂਦੀਆਂ ਨੇ ਤੇ ਟ੍ਰੇਨਾਂ ਦੀਆਂ ਲਾਈਟਾਂ ਵੀ ਜਿਹੜੀ ਉਹ ਜ਼ਰੂਰ ਬੰਦ ਕਰਵਾਉਣੀਆਂ ਚਾਹੀਦੀਆਂ ਨੇ। ਤਾਂ ਹਾਲਾਂਕਿ ਹਰ ਇੱਕ ਵਿਅਕਤੀ ਵੱਲੋਂ ਬਹੁਤ ਵਧੀਆ ਢੰਗ ਦੇ ਨਾਲ ਅੱਜ ਅੱਜ ਕੱਲ੍ਹ ਨਾਲੋਂ ਵੀ ਅੱਜ ਵਧੀਆ ਢੰਗ ਦੇ ਨਾਲ ਜਿਹੜੀ ਉਹ ਸਰਕਾਰੀ ਹਦਾਇਤਾਂ ਦੀ ਜਿਹੜੀ ਉਹ ਪਾਲਣਾ ਕੀਤੀ ਜਾ ਰਹੀ ਹੈ, ਕਿਉਂਕਿ ਅਸੀਂ ਵੀ ਇਹ ਜੋ ਲਾਈਵ ਕਰ ਰਹੇ ਹਾਂ ਇਹ ਮੋਬਾਈਲ ਨੂੰ ਆਪਾਂ ਮੋਬਾਈਲ ਦੀ ਜਿਹੜੀ ਬ੍ਰਾਈਟਨੈਸ ਉਹ ਪੂਰੀ ਤਰ੍ਹਾਂ ਦੇ ਨਾਲ ਘੱਟ ਕੀਤੀ ਹੋਈ ਹੈ, ਬੰਦ ਕੀਤੀ ਹੋਈ ਹੈ। ਤਾਂ ਹਰ ਇੱਕ ਦਾ ਫਰਜ਼ ਬਣਦਾ ਹੈ ਕਿ ਛੱਤਾਂ ਤੇ ਖੜੇ ਹੋ ਕੇ ਉਹ ਮੋਬਾਈਲ ਨੂੰ ਫੁੱਲ ਬ੍ਰਾਈਟਨੈਸ ਕਰਕੇ ਦੇਖਣ ਤੋਂ ਵੀ ਗੁਰੇਜ਼ ਕਰੇ, ਕਿਉਂਕਿ blackout ਦਾ ਮਤਲਬ ਹੁੰਦਾ ਹੈ ਪੂਰੀ ਤਰ੍ਹਾਂ ਦੇ ਨਾਲ ਹਨੇਰਾ। ਕਿਉਂਕਿ ਸਾਡੇ ਜਿਵੇਂ ਕਿ ਬਜ਼ੁਰਗ ਦੱਸਦੇ ਨੇ, ਜਿਨ੍ਹਾਂ ਨੇ ਇਕਹੱਤਰ ਦੀ ਲੜਾਈ ਵੇਖੀ ਹੈ ਜਾਂ ਇਕਹੱਤਰ ਤੋਂ ਪਹਿਲਾਂ ਵਾਲਾ ਸਮਾਂ ਦੇਖਿਆ, ਉਹ ਕਹਿੰਦੇ ਜਦੋਂ ਰਾਤ ਬਰਾਤੇ ਕਿਤਿਓਂ ਧੂੰਆਂ ਵੀ ਨਿਕਲ ਰਿਹਾ ਹੁੰਦਾ ਸੀ, ਕਿਸੇ ਨੇ ਦੀਵਾ ਜਾਂ ਮੋਮਬੱਤੀ ਵੀ ਚਲਾਈ ਹੁੰਦੀ ਸੀ, ਤਾਂ ਦੁਸ਼ਮਣ ਇੰਨਾ ਸ਼ਾਤਰ ਹੁੰਦਾ ਕਿ ਉਸ ਥਾਂ ਨੂੰ ਵੀ ਆਪਣਾ ਨਿਸ਼ਾਨਾ ਬਣਾ ਲੈਂਦੇ ਸੀ। ਤਾਂ ਮੈਨੂੰ ਲੱਗਦਾ ਕਿ ਸਾਨੂੰ ਪਾਲਣਾ ਜਿਹੜੀ ਉਹ ਪਹਿਲ ਦੇ ਆਧਾਰ ਤੇ ਸਾਨੂੰ ਕਰਨੀ ਚਾਹੀਦੀ ਹੈ। ਤਾਂ ਦੂਜੇ ਪਾਸੇ ਦੀ ਤੁਹਾਨੂੰ ਤਿੰਨ ਸੌ ਸੱਠ ਡਿਗਰੀ ਤੇ ਆਪਾਂ ਕੈਮਰਾ ਘੁਮਾ ਕੇ ਦਿਖਾ ਦਿੰਦੇ ਹਾਂ, ਪਰੰਤੂ ਹਰ ਪਾਸੇ ਤੁਹਾਨੂੰ ਹਨੇਰਾ ਹਨੇਰਾ ਹੀ ਨਜ਼ਰ ਆਵੇਗਾ। ਤਾਂ ਅੱਜ ਬਹੁਤ ਵਧੀਆ ਸਹਿਯੋਗ ਹੈ ਜਿਹੜਾ ਉਹ ਹੁਸ਼ਿਆਰਪੁਰ ਦੇ ਇਹ ਲੋਕਾਂ ਵੱਲੋਂ। ਤਾਂ ਅੱਜ ਬਹੁਤ ਵਧੀਆ ਢੰਗ ਦੇ ਨਾਲ ਹੁਸ਼ਿਆਰਪੁਰ ਪ੍ਰਸ਼ਾਸਨ ਦੀਆਂ ਜਿਹੜੀਆਂ ਹਦਾਇਤਾਂ ਜੋ ਜਾਰੀ ਕੀਤੀਆਂ ਗਈਆਂ ਸਨ, ਉਹਨਾਂ ਨੂੰ ਆਮ ਲੋਕਾਂ ਵੱਲੋਂ ਉਹਨਾਂ ਦੀ ਚੰਗੀ ਤਰ੍ਹਾਂ ਦੇ ਨਾਲ ਇਨ ਬਿਨ ਪਾਲਣਾ ਕੀਤੀ ਜਾ ਰਹੀ ਹੈ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇਕਰ ਹੁਸ਼ਿਆਰਪੁਰ ਪ੍ਰਸ਼ਾਸਨ ਕੋਈ ਹਦਾਇਤ ਜਾਰੀ ਕਰਦਾ, ਕੋਈ ਹੁਕਮ ਜਾਰੀ ਕਰਦਾ, ਤਾਂ ਸਾਨੂੰ ਸਾਰਿਆਂ ਨੂੰ ਤਾਂ ਸਾਨੂੰ ਸਾਰਿਆਂ ਨੂੰ ਉਹਨਾਂ ਦੀ ਜਿਹੜੀ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ। ਉਸ ਤੋਂ ਇਲਾਵਾ ਸਾਇਰਨ ਦਾ ਇੱਕ ਮੈਸੇਜ ਆਇਆ, ਕਮੈਂਟ ਆਇਆ ਭਾਜੀ ਜ਼ਰੂਰ ਇਹ ਅਸੀਂ ਅੱਜ ਤੁਸੀਂ ਸ਼ਾਇਦ ਵੇਖਿਆ ਹੋਵੇਗਾ ਕਿ ਅਦਾਰਾ ਹੁਸ਼ਿਆਰਪੁਰ ਨਿਊਜ਼ ਵੱਲੋਂ ਹੁਸ਼ਿਆਰਪੁਰ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਹੁਸ਼ਿਆਰਪੁਰ ਤੋਂ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਬਿਜਲੀ ਕਿਉਂ ਕੱਟ ਲਈ ਪ੍ਰਧਾਨ ਜੀ? ਪ੍ਰਧਾਨ ਜੀ, ਇਹ blackout ਹੈ, ਅੱਜ ਤਿੰਨ ਦਿਨ ਹੋ ਗਏ। ਮੈਨੂੰ ਲੱਗਦਾ ਕਿ ਤੁਹਾਨੂੰ ਸ਼ਾਇਦ ਇਹ ਕਮੈਂਟ ਨਹੀਂ ਕਰਨਾ ਚਾਹੀਦਾ ਕਿ ਬਿਜਲੀ ਕਿਉਂ ਕੱਟ ਲਈ। blackout ਦਾ ਮਤਲਬ ਹੈ ਕਿ ਹਰ ਪਾਸੇ ਹਨੇਰਾ, ਇਕੱਲੇ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਨਹੀਂ, ਤਮਾਮ ਹੁਸ਼ਿਆਰਪੁਰ ਜ਼ਿਲ੍ਹੇ ਸਮੇਤ ਪੰਜਾਬ ਦੇ ਲਗਭਗ ਸਾਰੇ ਪੰਜਾਬ ਦੇ ਵਿੱਚ ਆਪਾਂ ਕਹਿ ਸਕਦੇ ਕਿ ਇਸ ਵਕਤ ਇਹ blackout ਹੈ। ਪਰੰਤੂ ਸਾਨੂੰ ਜੇਕਰ ਕਿਤੇ ਕੋਈ ਲਾਈਟ ਚੱਲਦੀ ਹੋਈ ਨਜ਼ਰ ਵੀ ਆਉਂਦੀ ਹੈ ਆਪਣੇ ਆਂਢ ਗੁਆਂਢ ਦੇ ਵਿੱਚ, ਗਲੀ ਮੁਹੱਲੇ ਦੇ ਵਿੱਚ, ਤਾਂ ਸਾਨੂੰ ਜਿਵੇਂ ਕਿ ਕੱਲ ਪ੍ਰਸ਼ਾਸਨ ਨੇ ਵੀ ਬੇਨਤੀ ਕੀਤੀ ਸੀ ਕਿ ਆਪਣੇ ਘਰ ਚੋਂ ਬਾਹਰ ਨਿਕਲ ਕੇ ਉਹਨਾਂ ਗੁਆਂਢੀਆਂ ਨੂੰ ਜਿਹੜੀ ਉਹ ਅਪੀਲ ਕਰਨੀ ਚਾਹੀਦੀ ਹੈ ਪਿਆਰ ਦੇ ਨਾਲ। ਤੇ ਉਹਨਾਂ ਨੂੰ ਅਪੀਲ ਕਰਨੀ ਚਾਹੀਦੀ ਹੈ ਪਿਆਰ ਦੇ ਨਾਲ ਕਿ ਲਾਈਟ ਹੈ ਜਿਹੜੀ ਉਹ ਬੰਦ ਰੱਖੀ ਜਾਵੇ। ਤਾਂ ਹਰ ਇੱਕ ਦਾ ਫਰਜ਼ ਬਣਦਾ ਹੈ ਕਿ ਅਜਿਹਾ ਸਮਾਂ ਜਿਹੜਾ ਹਰ ਵਾਰ ਮੈਂ ਕਹਿੰਦਾ ਹੁੰਦਾ, ਭਾਜੀ ਸੂਰਜ ਸਿੱਧੂ ਕਹਿੰਦੇ ਨੇ, ਭਾਜੀ ਪਿੰਡ ਵਿੱਚ ਕਈ ਘਰ ਨੇ ਜੋ ਲਾਈਟਸ ਆਫ ਨਹੀਂ ਕਰ ਰਹੇ, ਉਹਨਾਂ ਦੇ ਖਿਲਾਫ ਕੀ ਕਾਰਵਾਈ ਹੋਵੇਗੀ? ਇਹ ਤਾਂ ਆਪਣਾ ਆਪਣਾ ਦਿਮਾਗ ਹੈ ਸੂਰਜ ਜੀ, ਇਹ ਤਾਂ ਆਪਣੀ ਅਕਲ ਹੈ, ਆਪਣੀ ਬੁੱਧੀ ਹੈ, ਕਿਉਂਕਿ ਪਰਮਾਤਮਾ ਨੇ ਸਾਰਿਆਂ ਨੂੰ ਇੱਕੋ ਜਿਹਾ ਦਿਮਾਗ, ਇੱਕੋ ਜਿਹੀ ਬੁੱਧੀ ਦਿੱਤੀ ਹੈ, ਤਾਂ ਅਸੀਂ ਉਸ ਦੀ ਵਰਤੋਂ ਕਿੱਦਾਂ ਕਰਨੀ ਹੈ। ਤਾਂ ਕੁਝ ਆਪਣੀਆਂ ਮੁੱਢਲੀਆਂ ਜ਼ਿੰਮੇਵਾਰੀ ਵੀ ਹੁੰਦੀਆਂ ਨੇ, ਤਾਂ ਉਹਨਾਂ ਨੂੰ ਜਿਹੜਾ ਉਹ ਨਿਭਾਉਣਾ ਚਾਹੀਦਾ। ਸੋ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਵੀ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ ਤੇ ਅਜਿਹੇ ਮੂਰਖਾਂ ਨੂੰ ਆਪ ਵੀ ਜਿਹੜੀ ਉਹ ਅਕਲ ਚਾਹੀਦੀ ਹੈ। ਤਾਂ blackout ਹੈ ਜਿਹੜਾ ਹੋ ਚੁੱਕਿਆ ਤੇ ਹੁਣ ਬਹੁਤ ਸਾਰੀਆਂ ਫੋਨ ਕੋ ਫੋਨ ਫੋਨ ਕਾਲਸ ਇਹ ਵੀ ਆ ਰਹੇ ਨੇ ਕਿ ਕੁਝ ਦੁਕਾਨਦਾਰਾਂ ਵੱਲੋਂ ਜਿਹੜਾ ਰਾਸ਼ਨ ਹੈ ਉਹ ਲੋਕਾਂ ਨੂੰ ਮਹਿੰਗੇ ਭਾਅ ਦਿੱਤਾ ਜਾ ਰਿਹਾ। ਸੋ ਉਸ ਦੇ ਰਿਗਾਰਡਿੰਗ ਵੀ ਅਸੀਂ ਜਲਦ ਇੱਕ LIVE ਕਰਾਂਗੇ ਤਾਂ ਤੁਹਾਨੂੰ ਪ੍ਰਸ਼ਾਸਨ ਵੱਲੋਂ ਜੋ ਨੰਬਰ ਜਾਰੀ ਕੀਤੇ ਗਏ ਨੇ ਉਸ ਬਾਬਤ ਤੁਹਾਨੂੰ ਜਾਣਕਾਰੀ ਦੇਵਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ।